Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੱਛਾ ਮਜੀਠੀਆ ਜੀ, ਸਿਕਿਉਰਿਟੀ ਘਟਾਈ, ਅ, ਅਰਪਿਤ ਸ਼ੁਕਲਾ ਨੇ ਕਿਹਾ ਕਿ ਅਸੀਂ ਰਿਵਿਊ ਕਮੇਟੀ ਆ, ਉਹ ਡਿਸਾਈਡ ਕਰਦੀ ਹੈ ਸਕੇਲ ਅਪ ਕਰਨਾ, ਘੱਟ ਕਰਨਾ। ਅ, ਸੁਖਬੀਰ ਬਾਦਲ ਸਿੰਘ ਉਹਨਾਂ ਨੇ ਟਵੀਟ ਕੀਤਾ, ਤੁਸੀਂ ਵੀ ਆਪਣੇ ਇੱਕ ਪਾਇਆ, ਇਹ ਸਾਰੀ ਸਿਚੁਏਸ਼ਨ ਕਿਵੇਂ ਦੇਖਦੇ?
ਦੇਖੋ, ਤੁਸੀਂ ਪਹਿਲਾਂ ਤਾਂ ਮੇਰੇ ਘਰ ਆਏ ਹੋ, ਜੀ ਆਇਆਂ ਨੂੰ। ਆਏ ਕਿਉਂ ਹੋ ਪਹਿਲਾਂ ਉਹ ਦੱਸ ਦਿਓ।
ਪੁੱਛਣ ਆਇਆ, ਦੇਖਣ ਆਇਆ ਨਾ।
ਸਵਾਦ ਲੈਣ ਆਏ ਹੋ ਕਿ ਕੋਈ ਵਾਕਈ ਪੁੱਛਣ ਆਏ ਹੋ?
ਨਹੀਂ, ਖਬਰ ਦੇਖੋ, ਪੱਤਰਕਾਰ ਦਾ ਕੰਮ ਹੈ ਖਬਰ ਦੇਖਣਾ ਤੇ ਖਬਰ ਤੇ ਗੱਲ ਕਰਨਾ।
ਚਲੋ। ਇਸ ਤਰ੍ਹਾਂ ਹੈ, you know ਕਈ ਗੱਲਾਂ ਨੇ ਔਰ ਮੈਂ ਬੈਟਰ ਹੈ ਕਿ ਮੈਂ ਬਹਿ ਕੇ ਆਰਾਮ ਨਾਲ ਤੁਹਾਡੇ ਨਾਲ ਗੱਲ ਕਰੂੰਗਾ। ਅਰਪਿਤ ਸ਼ੁਕਲਾ ਜੀ ਕੀ ਕਹਿ ਰਹੇ ਆ ਉਹਦਾ ਕੋਈ ਮਾਇਨਾ ਨਹੀਂ ਹੈ, ਕਿਉਂਕਿ ਅਹ, ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ ਅਮਨ ਅਰੋੜਾ ਸਾਹਿਬ, ਉਹ ਬਹੁਤ ਕੁਝ ਕਹਿ ਰਹੇ ਆ ਔਰ ਸਿਕਿਉਰਿਟੀ ਇੱਕ ਪੋਲੀਟੀਕਲ ਵਿਸ਼ਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਇਹ ਸਿੱਧੂ ਮੂਸੇਵਾਲੇ ਕੇਸ 'ਚੋਂ ਵੀ ਬੜਾ ਕਲੀਅਰ ਹੈ। ਅਰਪਿਤ ਸ਼ੁਕਲਾ ਜੀ ਨੂੰ ਤਾਂ ਸਤਿਕਾਰਯੋਗ ਨੇ, I have lot of respect for him, ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ 'ਚ ਬਣ ਗਏ ਆ, ਰੀੜ੍ਹ ਦੀ ਹੱਡੀ ਕਈ ਅਫਸਰਾਂ ਦੀ ਕਮਜ਼ੋਰ ਹੋ ਗਈ ਆ ਔਰ ਇੱਕ ਬਦਲੀ ਕਾਰਨ ਬਣ ਗਿਆ। ਅਰਪਿਤ ਸ਼ੁਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ, ਨੋਟਿਸ ਨਹੀਂ ਲੈ ਰਿਹਾ, ਕਿਉਂਕਿ ਅਮਨ ਅਰੋੜਾ ਸਾਹਿਬ ਸਭ ਕੁਝ ਹੀ ਬੋਲ ਰਹੇ, ਪਾਰਟੀ ਦੇ ਪ੍ਰਧਾਨ ਹੈ, ਕਹਿ ਰਿਹਾ ਕਿ ਹਾਂ ਸਿਕਿਉਰਿਟੀ ਵਿਡਰਾਅ ਕਰਤੀ ਗਈ ਹੈ ਔਰ ਕਹਿੰਦਾ ਜੀ ਇੱਕ ਵਿਡਰਾਅ ਜਿਹੜੇ ਬੰਦੇ ਤੇ ਨਸ਼ੇ ਦੇ ਆਰੋਪ ਹੋਣ ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ ਸਿਕਿਉਰਿਟੀ ਕਿਉਂ? ਤੇ ਮੇਰਾ ਅਮਨ ਅਰੋੜਾ ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ, ਅਮਨ ਅਰੋੜਾ ਜੀ, ਇਹ ਤਿੰਨ ਸਾਲ ਲੱਗ ਗਏ ਤੁਹਾਨੂੰ ਇਹ ਫੈਸਲੇ ਤੇ ਪਹੁੰਚਦੇ ਪਹੁੰਚਦੇ? ਔਰ ਫਿਰ ਮੇਰਾ ਸਵਾਲ ਦਾ ਜਵਾਬ ਦੇ ਦਿਓ, ਜਿਹਨੇ ਇੱਕ ਧੀ ਭੈਣ ਨਾਲ ਮਿਸਬਿਹੇਵ ਕੀਤਾ ਹੋਵੇ, ਉਹਦੀ ਇੱਜ਼ਤ ਦਾਊ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਹ ਆਨਰ ਉਤੋਂ ਦੀ ਆਨਰੇਬਲ ਐਮਪੀ ਹੋਵੇ ਸਵਾਤੀ ਮਾਲੀਵਾਲ ਜੀ, ਉਹਨਾਂ ਨਾਲ ਵੈਭਵ ਕੁਮਾਰ ਨੇ ਜੋ ਕੀਤਾ ਤੇ ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦੇਣ ਦਾ ਕੀ ਪੈਮਾਨਾ ਜੀ? ਮੈਂ ਆ ਰਿਹਾ ਜੀ, ਆ ਰਿਹਾ ਅਗਲੀ ਗੱਲ। ਲਿਕਰ ਸਕੈਮ 'ਚ ਉਹ ਅੰਦਰ ਰਹਿ ਕੇ ਆਏ ਆ, ਆਨਰੇਬਲ ਕੋਰਟ ਨੇ ਆਰਡਰ ਦਿੱਤੇ ਆ ਕਿ ਇਹ ਬੰਦਾ ਐਡਾ ਖਤਰਨਾਕ ਹੈ, ਇਹਨੂੰ ਨਾ ਸੀਐਮ ਹਾਊਸ ਵੜਨ ਦੇਣਾ ਚਾਹੀਦਾ ਦਿੱਲੀ 'ਚ ਤੇ ਨਾ ਸੈਕਟਰੀਏਟ ਦੇਣਾ ਚਾਹੀਦਾ। ਬੰਦਾ ਉਹ ਦਿੱਲੀ ਦਾ ਬਸ਼ਿੰਦਾ ਤੇ ਸਿਕਿਉਰਿਟੀ ਉਹਨੂੰ Punjab ਵਾਲੇ ਦੇ ਰਹੇ, ਕੀ ਕਾਰਨ ਹੈ? ਅਮਨ ਅਰੋੜਾ ਸਾਹਿਬ ਜਰੂਰ ਦੱਸਿਓ। ਦੂਜਾ ਵਿਜੇ ਨਾਇਰ, ਗੋਆ 'ਚ ਇੱਕ ਕੇਸ ਬਣਿਆ ਇਹਦੇ ਤੇ ਔਰ ਉਸ ਵੇਲੇ ਵੀ ਕੁਝ ਇਹੋ ਜਿਹਾ ਹੀ ਕੇਸ ਬਣਿਆ ਜਿਹੇ ਜਿਹਾ ਵੈਭਵ ਕੁਮਾਰ ਦਾ। ਮਾੜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਤਾਂ ਇਹੀ ਕਹਿ ਸਕਦਾ। ਉਹ ਢਾਈ ਸਾਲ ਅੰਦਰ ਰਹਿ ਕੇ ਆਇਆ।
ਨਾਲ ਹੀ ਕੇਜਰੀਵਾਲ ਸਾਹਿਬ ਆ, ਮਨੀਸ਼ ਸਿਸੋਦੀਆ ਜੈਨ ਸਾਹਿਬ ਨਾਲ, ਉਹਨੂੰ ਸਿਕਿਉਰਿਟੀ ਦੇਣ ਦੀ ਕੀ ਲੋੜ ਹੈ? ਉਹਨਾਂ ਨੂੰ ਘਰ ਦੇਣ ਦੀ ਕੀ ਲੋੜ ਹੈ? ਪੰਜਾਬ ਦਾ ਖਜ਼ਾਨਾ ਕਿਉਂ ਉਹਨਾਂ ਤੇ ਖਰਚਿਆ ਜਾ ਰਿਹਾ? ਕੇਜਰੀਵਾਲ ਸਾਹਿਬ ਆਪ ਸਾਲ ਡੇਢ ਸਾਲ ਉਹ ਅੰਦਰ ਆ ਕੇ ਆਏ ਆ, ਭਾਈ ਉਹਨਾਂ ਨੂੰ ਕਿਉਂ ਦਿੱਤੀ ਆ? ਮਨੀਸ਼ ਸਿਸੋਦੀਏ ਨੂੰ ਕਿਉਂ ਦਿੱਤੀ ਆ? ਜੈਨ ਨੂੰ ਕਿਉਂ ਦਿੱਤੀ ਆ? ਇਸ ਲਈ ਮੈਂ ਧੰਨਵਾਦੀ ਆ ਆਪਣਾ ਅਰੋੜਾ ਸਾਹਿਬ ਦਾ ਕਿ ਉਹ ਆਪ ਹੀ ਤਸਦੀਕ ਕਰ ਰਿਹਾ ਕਿ ਇਹ ਫੈਸਲੇ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਹੋ ਰਹੇ।
ਮਜੀਠੀਆ ਸਾਹਿਬ, ਤੁਹਾਡੇ ਕੋਲ ਸਿਕਿਉਰਿਟੀ ਹੈ? ਉਹ ਕਹਿੰਦੇ ਜੀ ਆਫੀਸ਼ੀਅਲ ਐਸਕੋਰਟ ਹੈ, ਕੁਝ ਘਟਾਈ ਗਈ ਹੈ, ਅਸੀਂ ਵਾਪਸ ਨਹੀਂ ਲਈ।
ਇਸ ਤਰ੍ਹਾਂ ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ?
ਜੀ।
ਮਜੀਠੀਏ ਲਈ ਤਾਂ ਇਹਨਾਂ ਨੇ ਸ਼ਨੀਵਾਰ ਨੂੰ ਦਫ਼ਤਰ ਖੋਲ੍ਹ ਲਿਆ। ਉਨੱਤੀ ਤਰੀਕ ਨੂੰ ਸੱਤ ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ, ਸੈਕਟਰੀਏਟ ਲੱਗਦਾ ਉਨੱਤੀ ਤਰੀਕ ਨੂੰ? ਸ਼ਨੀਵਾਰ ਰਾਤ ਨੂੰ ਇਹ ਜੀ ਕਿਹੜੀ ਤੁਸੀਂ ਸਿਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰਾਅ ਕਰਨੀ, ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾਰ ਮੰਡੇ ਦੀ ਈਦ ਆ? ਸਾਨੂੰ ਤਾਂ ਪਤਾ ਹੀ ਕੁਛ ਨਹੀਂ। Secondly, if they are reviewing ਕੀਤੀ ਆ ਕੀਤਾ, ਦੇਖੋ, it's not a status symbol, ਨਹੀਂ ਮਿਲਣੀ ਚਾਹੀਦੀ। ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋੜ ਨਾ, ਉਹ ਭਾਈ ਬਿਲਕੁਲ ਧੰਨਵਾਦ ਹੈ, ਮਗਰ ਲਿਖ ਕੇ ਦੇ ਦਿਓ ਮੈਨੂੰ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਰੇ ਘਰ ਜੇ ਕਹਿ ਕੇ ਗਏ ਆ ਸ੍ਰੀ ਅੰਮ੍ਰਿਤਸਰ ਸਾਹਿਬ, ਆਈਪੀਐਸ ਮੀਨਾ ਸਾਹਿਬ ਨੇ ਵਿਜ਼ਿਟ ਕਰਕੇ ਗਏ ਆ, ਮੈਂ ਨਾਂ ਲੈ ਰਿਹਾ, ਇਹ ਕਹਿ ਕੇ ਗਏ ਆ ਜੀ ਕੰਧਾਂ ਉੱਚੀਆਂ ਕਰੋ, ਸੀਸੀਟੀਵੀ ਕੈਮਰੇ ਲਵਾਓ, ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ। ਜਦ ਇਹ ਬੰਬ ਬਲਾਸਟ ਹੋ ਰਹੇ ਸੀ, ਜਦੋਂ ਮਜੀਠੇ ਦਾ ਬੰਬ ਬਲਾਸਟ ਹੋਇਆ, ਜੈਂਤੀਪੁਰ ਹੋਇਆ, ਮਹੀਨਾ ਪਹਿਲਾਂ ਤਾਂ ਇਹ ਕਹਿ ਰਹੇ ਆ। ਫਿਰ ਮੈਨੂੰ ਇੱਕ ਚਿੱਠੀ ਲਿਖੀ ਹੈ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਦੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ, ਕਿਉਂਕਿ ਇੱਕ ਐਫੀਡੇਵਿਟ ਲਿਆ, ਉਹਦੀ ਆਰਸੀ ਦੀ ਕਾਪੀ ਦਿਓ। ਹਫਤਾ ਪਹਿਲਾਂ ਦੀ ਉਹ ਮੈਨੂੰ ਫੋਨ ਆਇਆ ਮੇਰੇ ਸਿਕਿਉਰਿਟੀ ਇੰਚਾਰਜ ਨੂੰ। ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ। ਉਹ ਪੁੱਛ ਰਿਹਾ ਕਿ ਇਹਨਾਂ ਦਾ ਏਆਈਜੀ ਆ ਮਨਬੀਰ ਸਿੰਘ, ਮੈਂ ਨਾਂ ਲੈ ਲੈ ਕੇ ਦੱਸ ਰਿਹਾ because ਹੋਇਆ ਕੀ, ਜਦੋਂ ਸਿਕਿਉਰਿਟੀ ਵਾਪਸ ਕਰਾਈ ਗਈ ਤੇ ਸ਼ਨੀਵਾਰ ਦਾ ਦਿਨ ਸੀ, ਮੇਰਾ ਪੀਏ ਹੈ ਸ਼ਲਿੰਦਰ, ਪਤਾ ਨਹੀਂ ਇੱਥੇ ਹੈ ਕਿ ਨਹੀਂ, ਉਹ ਹੈ ਨਹੀਂ ਸ਼ਾਇਦ ਇੱਥੇ। ਉਹਨੂੰ ਪੁੱਛਿਆ ਗਿਆ ਕਿ ਭਾਈ, ਮੈਂ ਉਹਨੂੰ ਪੁੱਛਿਆ ਹੋਇਆ ਕੀ, ਕਹਿੰਦਾ ਜੀ ਇਤਨਾ ਫੋਨ ਆ ਰਿਹਾ ਵੱਖ-ਵੱਖ ਬਟਾਲੀਅਨਾਂ ਤੋਂ ਕਿ ਹੁਣੇ ਪਹੁੰਚੋ ਵਾਪਸ। ਮੈਂ ਆਊਟ ਆਫ ਸਟੇਟ ਸੀ, ਮੈਂ ਆਪਦੇ ਬੱਚੇ ਨੂੰ ਮਿਲਣ ਗਿਆ ਸੀ, ਇੱਥੋਂ ਚਾਰ ਪੰਜ ਘੰਟੇ ਦੀ ਦੂਰੀ ਤੇ ਸੀ। ਮੈਂ ਕਿਹਾ ਯਾਰ ਜੇ ਫੋਨ ਆ ਰਿਹਾ ਤੂੰ ਸਿਕਿਉਰਿਟੀ ਇੰਚਾਰਜ ਨੂੰ ਪੁੱਛ ਲੈ ਕੀ ਗੱਲ ਹੈ। ਉਹਨੇ ਉਹਨੂੰ ਪੁੱਛਿਆ ਸਿਕਿਉਰਿਟੀ ਇੰਚਾਰਜ ਨੂੰ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਕਿ ਕੋਈ ਵਿਡਰਾਅ ਵੀ ਹੋਏ। ਜਿਹੜਾ ਉਹਨਾਂ ਦਾ ਬੌਸ ਹੈ ਸਿਕਿਉਰਿਟੀ ਦਾ, ਜ਼ੈਡ ਪਲੱਸ ਜਿਹੜਾ ਵੇਖ ਰਿਹਾ, ਉਹਨੂੰ ਕੁਝ ਨਹੀਂ ਪਤਾ। ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ।
ਸਾਰੇ ਸਿਕਿਉ- ਸਾਰੀ ਵਿਡਰਾਅ, ਸਾਰੀ ਵਿਡਰਾਅ ਹੈ ਸਿਕਿਉਰਿਟੀ।
ਹਾਂਜੀ, ਉਹਨੂੰ ਪਤਾ ਹੀ ਨਹੀਂ। ਮੈਂ ਉਹਨੂੰ ਬਾਰ-ਬਾਰ ਪੁੱਛਿਆ, ਕਹਿੰਦਾ ਸਰ ਮੈਂ ਤੁਹਾਨੂੰ ਤਾਂ ਦੱਸਾਂ ਜੇ ਮੇਰੇ ਕੋਲ ਕੋਈ ਆਰਡਰ ਹੋਣ, ਮੇਰੇ ਕੋਲ ਆਰਡਰ ਹੀ ਨਹੀਂ। ਫਿਰ ਅਸੀਂ ਕਿਹਾ ਕਿ ਤੂੰ ਐਂ ਕਰੇ, ਮੁੰਡਿਆਂ ਨੂੰ ਫੇਰ ਫੋਨ ਆ ਗਿਆ ਬਾਹਰ ਖੜੇ, ਕਮਾਂਡੈਂਟ ਕਹਿੰਦਾ ਹੁਣੇ ਆਓ, ਨਹੀਂ ਤਾਂ ਇਹ ਕਹਿ ਤਿਆ ਜਾਊਗਾ ਕਿ ਤੁਸੀਂ ਬਾਗੀ ਹੋ ਗਏ।
ਤੇ ਮੈਂ ਉਹਨੂੰ ਕਿਹਾ, ਯਾਰ ਆ ਚੱਕ ਗੱਡੀ, ਮੇਰੇ ਨਾਲ ਇੱਕ ਗੱਡੀ ਸੀ, ਮੈਂ ਕਿਹਾ ਇਹਨਾਂ ਕੋਲ ਲੈ ਜਾਓ। ਕੋਈ ਇੱਕ ਵਜੇ ਰਿਪੋਰਟ ਕਰ ਰਿਹਾ, ਕੋਈ ਤਿੰਨ ਵਜੇ ਸਵੇਰੇ ਰਿਪੋਰਟ ਕਰ ਰਿਹਾ। ਤੁਸੀਂ ਮੈਨੂੰ ਦੱਸ ਦਿਓ ਇਹ ਕਿਹੜੀ ਰਿਵਿਊ ਹੋਈ ਜੀ? ਹੁਣ ਤਾਂ ਇਹ ਆ ਮੇਰੀ ਹਿਫਾਜ਼ਤ ਤੇ, ਇਹ ਬੜਾ ਵਫਾਦਾਰ ਆ। ਇਸ ਲਈ ਮੇਰੇ ਵੀਰੋ ਨਾ ਤੁਸੀਂ ਡਰੋ ਨਾ, ਤੁਹਾਨੂੰ ਕੁਝ ਨਹੀਂ ਕਹਿੰਦਾ ਇਹ। ਜਿੱਦਣ ਕੱਟੂ ਵੱਢੂ ਤੇ ਝਾੜੂ ਵਾਲੇ ਨੂੰ, ਭਗਵੰਤ ਮਾਨ ਨੂੰ ਨਹੀਂ ਰੱਖਿਆ। ਇਸ ਲਈ ਤੁਸੀਂ ਨਾ ਫਿਕਰ ਕਰਾ।
ਨਹੀਂ ਮਜੀਠੀਆ ਸਾਹਿਬ, ਇੱਕ ਵਾਰ ਹੋਰ ਕਲੀਅਰ ਕਰਨਾ ਚਾਹੁੰਦੇ ਕਿ ਕਿ ਇੱਕ ਵੀ ਸਿਕਿਉਰਿਟੀ ਦਾ ਤੁਹਾਡੇ ਕੋਲ ਜਿਹੜਾ ਵੀ
ਦੇਖੋ, ਮੇਰਾ ਨਾ ਕੱਲ ਵੀ ਬੰਦਾ, ਮੈਂ ਤੁਹਾਨੂੰ ਦੱਸ ਰਿਹਾ, ਸੰਡੇ ਨੂੰ ਮਨਵੀਰ ਸਿੰਘ ਕੋਲ ਗਏ, ਫਿਰ ਮੰਡੇ ਛੁੱਟੀ ਸੀ, ਟਿਊਜ਼ਡੇ ਕੱਲ ਵੀ ਉਹ ਗਿਆ, they refuse to meet him. ਅੱਜ ਵੀ ਜਾ ਕੇ ਆਇਆ ਕਿ ਦੱਸ ਤਾਂ ਦਿਓ ਕਿ ਅਸੀਂ ਕਿਉਂ, ਕਿਉਂਕਿ ਇਹ ਕੀ ਹੈ ਜੀ, ਕੁਝ ਬੰਦੇ ਕਮਾਂਡੈਂਟ ਤੇ ਸੀ ਤੇ ਕੁਝ ਬੰਦੇ ਨੇ ਜ਼ਿਲ੍ਹੇ ਦੇ। ਹੁਣ ਜ਼ਿਲ੍ਹੇ ਤੇ ਹਲੇ ਗਾਰਡ ਲੱਗੀ, ਇੱਥੋਂ ਦੀ ਗਾਰਡ ਰਿਮੂਵਡ ਆ, ਗਾਰਡ ਇੱਥੇ ਹੈ ਕੋਈ ਨਹੀਂ। ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ, ਕਿਉਂਕਿ ਐਜ਼ ਐਮਐਲਏ ਉਹਨਾਂ ਕੋਲ ਜਿਹੜੇ ਹੋਣੇ ਆ ਉਹ ਹੈਗੇ।
ਆ ਸੁਖਬੀਰ ਜੀ ਮਿਲਣ ਆਏ ਤੁਹਾਨੂੰ।
ਆਪਾਂ ਤਾਂ ਹੁਣ ਮਿਲਦੇ ਆ ਜੀ, ਤੁਸੀਂ ਪਹਿਲਾਂ ਹੀ ਮੈਨੂੰ ਘੇਰ ਲਿਆ, ਹੁਣ ਮੈਨੂੰ ਮਿਲ ਮਲ ਲੈਣ ਦਿਓ।